ਕਿ ਪਿੰਡ 'ਚ ਪੜ੍ਹੇ ਆ ਪੰਜਵੀਂ ਕਲਾਸ ਤੱਕ, ਔਰ ਪਹਿਲੀ ਗੱਲ ਦੱਸ ਦਈਏ ਕਿ ਸਾਡੇ ਇੱਕ ਟੀਮ ਹੁੰਦੀ ਸੀ ਜਿਹੜੀ ਘਰੋਂ ਚੱਕ ਕੇ ਬੱਚੇ ਨੂੰ ਲਿਆਉਂਦੀ ਸੀ।
ਜੀ।
ਉਹ ਟੀਮ ਸਪੈਸ਼ਲ ਸਕੂਲ ਇਸੇ ਕਰਕੇ ਆਉਂਦੀ ਸੀ ਕਿ ਸਾਡੀ ਡਿਊਟੀ ਚੱਕਣ ਦੀ ਲੱਗੀ ਹੋਈ ਆ।
ਗੈਂਗ ਗੈਂਗ
ਪੜ੍ਹਾਈ ਉਹਨਾਂ ਨੂੰ ਮੇਰੇ ਤੋਂ ਘੱਟ ਆਉਂਦੀ ਸੀ, ਔਰ ਜਿਵੇਂ ਤੁਸੀਂ ਦੱਸ ਰਹੇ ਹੋ ਕਿ ਗੈਂਗ, ਉਹ ਗੈਂਗ ਹੀ ਸੀ।
ਇੱਕ ਖਤਰਨਾਕ ਗੈਂਗ ਹੁੰਦੀ ਹੈ।
ਉਹਨਾਂ ਨੂੰ ਪੜ੍ਹਾਈ ਭਾਵੇਂ ਮੇਰੇ ਤੋਂ ਘੱਟ ਆਉਂਦੀ ਸੀ, ਪਰ ਚੱਕਣ ਦਾ ਬੜਾ ਸਵਾਦ ਆਉਂਦਾ ਸੀ ਉਹਨਾਂ ਨੂੰ ਕਿ ਇਹਨੂੰ ਚੱਕ ਕੇ ਲਿਆਉਣਾ। ਤੇ ਇਹ ਨਹੀਂ ਸੀ ਕਿ ਉਹ ਹੋਰ ਬੱਚਿਆਂ ਨੂੰ ਚੱਕ ਕੇ ਲਿਆਉਂਦੇ ਸੀ। ਕਈ ਵਾਰੀ ਮੇਰਾ ਵੀ ਨੰਬਰ ਇਹਦੇ ਵਿੱਚ ਹੀ ਆਇਆ, ਬਹੁਤ ਵਾਰ ਆਇਆ, ਇਹ ਵੀ ਨਹੀਂ ਗੱਲ।
ਚੱਕਣ ਵਾਲੀ ਗੈਂਗ, ਗੈਂਗ ਗੈਂਗ
ਆ ਚੱਕਣ ਵਾਲੀ ਗੈਂਗ ਦੇ ਕਾਬੂ ਬਹੁਤ ਵਾਰੀ ਆਏ ਹਾਂ ਅਸੀਂ, ਉਹਨਾਂ ਚੱਕਿਆ। ਅੱਜ ਉਹ ਭਰਾ ਸਾਡੇ ਨਾਲ ਹੀ ਰਹਿੰਦੇ ਆ। ਅੱਜ ਇੱਕ ਸਮਾਂ ਹੁੰਦਾ ਵਾ, ਕਈ ਵਾਰੀ ਇਕੱਠੇ ਬੈਠੀਦਾ, ਉਹ ਦਿਨ ਯਾਦ ਆਉਂਦੇ ਆ।
ਇਕੱਠੇ ਇਕੱਠੇ ਰਹੇ, ਹੱਸਦੇ ਆ ਉਹ ਤੇ ਯਾਰ।
ਔਰ ਜੇ ਗੱਲ ਕਰੀਏ ਤਾਂ ਉਹਦਾ ਕੀ ਫਰਕ ਸੀ? ਉਹਦਾ ਫਰਕ ਇਹ ਸੀ ਕਿ ਪੜ੍ਹਾਈ ਜਿਹੜੀ ਆ, ਟੀਚਰ ਖੁਦ ਬੱਚੇ ਨੂੰ ਚੁੱਕ ਕੇ ਲਿਆਉਂਦੇ ਸੀ ਤੇ ਪੜ੍ਹਾਉਂਦੇ ਸੀ।
ਬਿਲਕੁਲ।
ਪੜ੍ਹਾਉਣ ਵਾਸਤੇ ਬੱਚਿਆਂ ਨੂੰ ਚੁੱਕਣ ਭੇਜਦੇ ਸੀ ਕਿ ਇਹ ਬੱਚਾ ਨਲਾਇਕ ਨਾ ਰਹਿ ਜੇ, ਕਿਉਂਕਿ ਉਦੋਂ ਮਾਂ ਪਿਓ ਇੰਨੇ ਐਜੂਕੇਟਡ ਨਹੀਂ ਸੀ।
ਟੀਚਰ ਰਿਸਪੌਂਸਿਬਿਲਟੀ ਲੈਂਦਾ ਸੀ।
ਮਾਂ ਪਿਓ ਇੰਨੇ ਐਜੂਕੇਟਡ ਨਹੀਂ ਸੀ।
ਬਿਲਕੁਲ।
ਜਦੋਂ ਮਾਂ ਪਿਓ ਐਜੂਕੇਟਡ ਨਾ ਹੋਣ ਤਾਂ ਟੀਚਰ ਨੂੰ ਫਿਕਰ ਸੀ। ਹੁਣ ਮਾਂ ਪਿਓ, ਟੀਚਰ ਸੋਚਦਾ ਕਿ ਮਾਂ ਪਿਓ ਬਥੇਰਾ ਪੜ੍ਹਿਆ ਵਾ, ਇਹਨੇ ਘਰ ਪੜ੍ਹਾ ਹੀ ਲੈਣਾ ਤੇ ਕਾਹਨੂੰ ਅਸੀਂ ਬੱਚਿਆਂ ਨੂੰ ਭੇਜਣਾ ਕਿ ਜਾ ਉਹਨੂੰ ਲੈ ਕੇ ਆ। ਹੁਣ ਬੱਚੇ ਦੇ ਇੱਕ ਚਪੇੜ ਕੋਈ ਟੀਚਰ ਮਾਰ ਦੇਵੇ ਤੇ ਮਾਂ ਪਿਓ ਸਕੂਲ ਪਹੁੰਚ ਜਾਂਦੇ ਆ ਡੰਡੇ ਲੈ ਕੇ।
ਕਾਨੂੰਨ ਵੀ ਬਣ ਗਏ ਨਾ ਹੁਣ ਤਾਂ, ਕਾਨੂੰਨ ਕਾਨੂੰਨ ਵੀ ਬਣ ਗਏ ਵੀ ਟੀਚਰ ਕੁਛ ਨਹੀਂ ਕਹਿ ਸਕਦਾ ਬੱਚਿਆਂ ਨੂੰ ਜਾਂ ਕਿੱਦਾਂ ਡਾਂਟ ਨਹੀਂ ਸਕਦਾ, ਕੁਛ ਨਹੀਂ ਕਹਿ ਸਕਦਾ।
ਕਾਨੂੰਨ ਕਾਨੂੰਨ ਬਣ ਗਿਆ ਨਾ ਹੁਣ, ਡਾਂਟ ਨਹੀਂ ਸਕਦਾ, ਇਹ ਉਹ ਹੁਣ ਕਾਨੂੰਨ ਹੋ ਗਿਆ। ਹੁਣ ਇਹ ਗੱਲ ਅਸੀਂ ਫਿਰ ਤੁਹਾਨੂੰ ਦੱਸ ਦਈਏ ਕਿ ਇਹਦੇ ਵਿੱਚ ਸਾਨੂੰ ਕਈ ਵਾਰ ਇਹ ਚੀਜ਼ਾਂ ਸਿੱਖਣ ਨੂੰ ਮਿਲਦੀਆਂ ਕਿ ਟੀਚਰ ਜਾਗਰੂਕ ਕਿੰਨੇ ਕਾ ਪੜ੍ਹਾਈ ਸੰਬੰਧੀ। ਪੜ੍ਹਾਈ ਜਿਹੜੀ ਆ ਉਹ ਟੀਚਰ ਉਦੋਂ ਕਰਾਉਂਦੇ ਹੁੰਦੇ ਸੀ ਕਿ ਮਾਂ ਪਿਓ ਜਾਗਰੂਕ ਨਹੀਂ ਹੈ, ਕਿਤੇ ਇਹਨਾਂ ਦਾ ਬੱਚਾ ਪੜ੍ਹ ਜਾਵੇ ਤੇ ਇਹਨਾਂ ਦੇ ਦਿਨ ਬਦਲ ਜਾਣ। ਦਿਨ ਜਿਹੜੇ ਆ, ਹਾਲਾਤ ਸਾਰੇ ਪਰਿਵਾਰਾਂ ਦੇ ਮਾੜੇ ਸੀ। ਕੋਈ ਇੱਕ ਦੋ ਪਰਿਵਾਰ ਚੋਂ, ਪਿੰਡ ਚੋਂ ਇੱਕ ਮੈਂਬਰ ਹੋਣਾ ਜਿਹੜਾ ਨੌਕਰੀ ਕਰਦਾ ਹੋਣਾ, ਉਹ ਵੀ ਸਰਕਾਰੀ। ਤਾਂ ਹੁਣ ਉਹ ਨਹੀਂ ਸਰਕਾਰੀ ਨੌਕਰੀ ਆ, ਇਹਦੀ ਟੌਰ ਨਹੀਂ ਜਿੰਨੀ ਬਿਜ਼ਨਸ ਵਾਲੇ ਦੀ ਏ।
ਟੀਚਰ ਇੱਕ ਰਿਸਪੌਂਸਿਬਿਲਟੀ ਲੈਂਦਾ ਸੀ ਆਪਣੀ, ਟੀਚਰ ਇੱਕ ਬੱਚੇ ਅਸੀਂ ਬੱਚਿਆਂ ਦੇ ਦਿਨ ਬਦਲਨੇ ਆ ਜੀ, ਅਸੀਂ ਇਹਨਾਂ ਦੇ ਭਵਿੱਖ ਬਣਾਉਣਾ ਇਹਨਾਂ ਦਾ ਅਸੀਂ, ਠੀਕ ਹੈ ਨਾ।
ਟੀਚਰ ਟੀਚਰ ਲੈਂਦਾ ਸੀ, ਰਿਸਪੌਂਸਿਬਿਲਟੀ ਲੈਂਦਾ ਸੀ। ਹਾਂ, ਵੀ ਸਾਨੂੰ ਇਸ ਪਿੰਡ ਦੀ ਜ਼ਿੰਮੇਵਾਰੀ ਮਿਲੀ ਆ। ਟੀਚਰ ਇਹ ਨਹੀਂ ਸੀ ਕਿ ਉਹਨੂੰ ਇਸ ਬੱਚੇ ਦੀ ਜ਼ਿੰਮੇਵਾਰੀ ਨਹੀਂ, ਟੀਚਰ ਨੂੰ ਹੁੰਦਾ ਸੀ ਕਿ ਇਸ ਪਿੰਡ ਦੇ ਬੱਚਿਆਂ ਦੀ ਜ਼ਿੰਮੇਵਾਰੀ ਸਾਡੀ ਆ। ਤਾਂ ਟੀਚਰ ਬੜੀ ਸੰਜੀਦਤਾ ਨਾਲ ਉਹਨੂੰ ਪੜ੍ਹਾਉਂਦਾ ਸੀ। ਔਰ ਉਹ ਗੈਂਗ ਦੀ ਗੱਲ ਕਰੀਏ, ਉਹ ਚੱਕਣ ਆਉਣਾ, ਆਉਣਾ ਲੈ ਕੇ ਜਾਣਾ। ਫਿਰ ਪੰਜਵੀਂ ਤੱਕ ਅਸੀਂ ਕਿੱਦਾਂ ਪੜ੍ਹੇ ਆ, ਕਿੱਦਾਂ ਪਾਸ ਹੋਏ ਆ, ਉਹ ਤਾਂ ਟੀਚਰ ਹੀ ਜਾਣਦੇ ਆ।
ਬਿਲਕੁਲ।
ਜੇ ਅਸੀਂ ਕਹੀਏ ਅਸੀਂ ਪੜ੍ਹ ਕੇ ਪਾਸ ਹੋਏ ਆ ਤੇ ਔਖਾ ਹੀ ਆ ਥੋੜ੍ਹਾ, ਕਹਿ ਨਹੀਂ ਸਕਦੇ ਸੱਚ, ਕਿਉਂਕਿ ਕਈ ਵਾਰੀ ਕੌੜਾ ਵੀ ਹੁੰਦਾ ਤਾਂ ਨਹੀਂ ਬੋਲ ਸਕਦੇ। ਅਸੀਂ ਇਹ ਗੱਲ ਕਰਦੇ ਹਾਂ ਕਿ ਅਸੀਂ ਟੀਚਰਾਂ ਨੇ ਬੜੀ ਸਾਡੇ ਵਾਸਤੇ ਸਿਰਦਰਦੀ ਨਿਭਾਈ, ਬੜਾ ਵਧੀਆ ਸਾਨੂੰ ਯੋਗਦਾਨ ਦਿੱਤਾ।
ਬਿਲਕੁਲ।
ਔਰ ਅੱਜ ਦੇ ਟੀਚਰ ਜਿਹੜੇ ਆ, ਪਹਿਲੇ ਤਾਂ ਸਮੇਂ ਤੋਂ ਡਰਦੇ ਆ ਕਿ ਸਾਡੇ ਗਲ ਕੋਈ ਵਿਪਤਾ ਨਾ ਖੜ੍ਹੀ ਹੋ ਜਾਵੇ, ਕਿਉਂਕਿ ਮਾਂ ਪਿਓ ਜ਼ਿਆਦਾ ਪੜ੍ਹ ਗਏ ਆ।
ਬਿਲਕੁਲ।
ਮਾਂ ਪਿਓ ਕਹਿੰਦੇ ਆ ਸਾਡੇ ਬੱਚੇ ਨੂੰ ਚਪੇੜ ਕਿਉਂ ਮਾਰੀ, ਦਬਕਾ ਕਿਉਂ ਮਾਰਿਆ। ਤੇ ਪਨਿਸ਼ਮੈਂਟ ਜੇ ਐਸੇ ਉਮਰ ਵਿੱਚ ਬੱਚੇ ਨੂੰ ਨਹੀਂ ਦੇ ਸਕਦੇ, ਤੁਸੀਂ ਕਦੇ ਵੀ ਨਹੀਂ ਦੇ ਸਕਦੇ। ਕੱਲ੍ਹ ਨੂੰ ਬੱਚਾ ਵੱਡਾ ਹੋ ਜਾਂਦਾ, ਤੁਸੀਂ ਪਨਿਸ਼ਮੈਂਟ ਦੇ ਲੋਗੇ?
ਬਿਲਕੁਲ।
ਤੁਸੀਂ ਆਪਣੇ ਬੱਚੇ ਦੇ ਚਪੇੜ ਮਾਰ ਲਓਗੇ? ਇਹ ਕੋਈ ਦਸ ਬਾਰਾਂ ਸਾਲ ਤੱਕ ਜੇ ਕੋਈ ਬੱਚੇ ਦੇ ਚਪੇੜ ਵੱਜਦੀ ਆ ਮਾਂ ਪਿਓ ਕੋਲੋਂ ਜਾਂ ਟੀਚਰ ਕੋਲੋਂ, ਤਾਂ ਕੋਈ ਭਾਰ ਨਹੀਂ।
ਬਿਲਕੁਲ।
ਇਸ ਕਰਕੇ ਅਸੀਂ ਤੁਹਾਨੂੰ ਬਚਪਨ ਦੀ ਗੱਲ ਦੱਸੀ ਆ ਕਿ ਸਾਡੇ ਬਚਪਨ ਜਿਹੜਾ ਇਦਾਂ ਦਾ। ਫਿਰ ਗੱਲ ਕੀ ਆ ਪਿੰਡ ਦੀ, ਕੱਚੇ ਰਸਤੇ ਸੀ, ਕੱਚੇ ਰਸਤੇ ਵੀ ਕਿੰਨੇ ਕਿ ਗੋਡੇ ਗੋਡੇ ਗਾਰਾ, ਜਿਹਦੇ ਵਿੱਚੋਂ ਦੀ ਲੰਘ ਕੇ ਜਾਣਾ, ਪਸ਼ੂ ਲੈ ਕੇ ਚਾਰਨ ਜਾਣਾ, ਆਪਣੇ ਅੱਖੀਂ ਗਏ ਆ, ਹੱਥੀਂ ਗਏ ਆ, ਸਭ ਕੁਝ ਯਾਦ ਹੈ, ਦਿਮਾਗ ਦੇ ਵਿੱਚ ਵਿਚਰਦਾ, ਉੱਦਾਂ ਦਾ ਸਮਾਂ ਲੰਘਦਾ।
ਬਿਲਕੁਲ।
ਸੜਕਾਂ ਪੱਕੀਆਂ ਬਣ ਗਈਆਂ, ਸਰਕਾਰਾਂ ਮਜ਼ਬੂਤ ਹੋ ਗਈਆਂ, ਵਧੀਆ ਪੈਸਾ ਸਰਕਾਰਾਂ ਨੂੰ ਫੰਡ ਲੱਗ ਪਏ ਸਰਪੰਚਾਂ ਨੂੰ ਮਿਲਣ, ਸੜਕਾਂ ਬਣ ਗਈਆਂ, ਡਿਵੈਲਪਮੈਂਟ ਹੋ ਗਈ।
ਡਿਵੈਲਪਮੈਂਟ ਡਿਵੈਲਪਮੈਂਟ ਹੋ ਗਈ। ਠੀਕ।
ਹਰ ਬੰਦੇ ਦਾ ਇੱਕ ਦੋ ਕਿੱਲੇ ਚਾਰ ਕਨਾਲਾਂ ਰੋਡ 'ਚ ਆ ਗਏ, ਜੀਟੀ ਰੋਡ 'ਚ ਪੈਸਾ ਉਧਰ ਉਧਰ ਘੁੰਮਣ ਲੱਗ ਗਿਆ, ਸ਼ਹਿਰਾਂ ਨਾਲ ਜੁੜ ਗਏ ਪਿੰਡ, ਔਰ ਬਹੁਤ ਜ਼ਿਆਦਾ ਡਿਵੈਲਪਮੈਂਟ ਹੈ।
ਪਿੰਡ ਸ਼ਹਿਰਾਂ ਨਾਲ ਜੁੜ ਗਏ।
ਪਹਿਲਾਂ ਤਾਂ ਬਹੁਤ ਜ਼ਿਆਦਾ ਮਾੜੇ ਹਾਲਾਤ ਸੀ, ਔਰ ਉਹ ਹਾਲਾਤ ਜਿਵੇਂ ਅੱਜ ਕਈ ਵਾਰ ਅਸੀਂ ਪਾਕਿਸਤਾਨ ਦੀਆਂ ਪੁਰਾਣੀਆਂ ਵੀਡੀਓ ਵੇਖਦੇ ਹਾਂ ਤਾਂ ਯਾਦ ਆਪਣਾ ਘਰ ਆਉਂਦਾ ਵੀ ਅਸੀਂ ਇੱਦਾਂ ਦੇ ਸੀ, ਇਹ 'ਚ ਕੋਈ ਸ਼ੱਕ ਨਹੀਂ ਹੈ।
ਬਿਲਕੁਲ। ਹੂੰ।
ਲੋਕ ਕਹਿੰਦੇ ਹੋਣਗੇ ਕਿ ਅਸੀਂ ਪਹਿਲਾਂ ਡਿਵੈਲਪ ਸੀ, ਨਹੀਂ ਅਸੀਂ ਨਹੀਂ ਸੀ ਡਿਵੈਲਪ, ਅਸੀਂ ਆਪਣੀ ਗੱਲ ਕਰਦੇ ਹਾਂ। ਲੇਕਿਨ ਅੱਜ ਜੇ ਡਿਵੈਲਪ ਹੈ ਤਾਂ ਇਹ ਹਿੱਕ ਠੋਕ ਕੇ ਕਹਿੰਦੇ ਹਾਂ ਕਿ ਅਸੀਂ ਡਿਵੈਲਪ ਹੈ, ਲੇਕਿਨ ਸਾਡੇ ਨਾਲ ਸੌ ਘਰ ਵੀ ਡਿਵੈਲਪ ਹੈ ਹੈਗਾ।
ਬਿਲਕੁਲ।
ਅਸੀਂ ਲੋਕਾਂ ਨਾਲੋਂ ਡਿਵੈਲਪ ਨਹੀਂ ਹੋ ਗਏ, ਲੋਕ ਵੀ ਸਾਡੇ ਨਾਲੋਂ ਡਬਲ ਡਿਵੈਲਪ ਹੈ।
ਸਾਰੇ ਪਿੰਡ। ਬਿਲਕੁਲ।
ਪਿੰਡਾਂ ਦੇ ਵਿੱਚ ਅੱਜ ਸ਼ਹਿਰਾਂ ਨਾਲੋਂ ਚੰਗੀ ਜਾਗਰੂਕਤੀ ਹੈ, ਸਾਰੇ ਲੋਕ ਚੰਗੇ ਐਜੂਕੇਟਡ ਲੋਕ ਨੇ, ਪੜ੍ਹੇ ਲਿਖੇ ਪਰਿਵਾਰ ਨੇ, ਬੱਚੇ ਚੰਗੇ ਸਕੂਲਾਂ 'ਚ ਪੜ੍ਹ ਰਹੇ ਆ।
ਪੜ੍ਹੇ ਲਿਖੇ।
ਲੇਕਿਨ ਪੜ੍ਹਾਈ ਦੀ ਕਿਤੋਂ ਨਾ ਕਿਤੋਂ ਆ ਕੇ ਮਾਰ ਖਾ ਰਹੀ ਆ ਗੱਲ ਕਿ ਬੱਚੇ ਪੜ੍ਹਾਈ ਘੱਟ ਕਰ ਰਹੇ ਆ। ਹੁਣ ਸਿਰਫ ਅਸੀਂ ਉਹਦੀ ਪੈਨਸਲ ਦੀ ਪਰਸੈਂਟੇਜ ਨੂੰ ਵੇਖਦੇ ਹਾਂ, ਨੌਲੇਜ ਦੀ ਪਰਸੈਂਟੇਜ ਨੂੰ ਨਹੀਂ ਵੇਖਦੇ। ਸਿਰਫ ਪਰਸੈਂਟੇਜ ਅਸੀਂ ਕਾਪੀਆਂ ਦੀ ਵੇਖਦੇ ਹਾਂ ਕਿੰਨੀ ਕਿੰਨੀ ਕਿੰਨੀ। ਉਹ ਸਕੂਲ ਪ੍ਰਾਈਵੇਟ ਜ਼ਿਆਦਾ ਹੋ ਗਏ ਆ, ਉਦੋਂ ਪ੍ਰਾਈਵੇਟ ਸਕੂਲ ਹੁੰਦੇ ਨਹੀਂ ਸੀ, ਹੁਣ ਪ੍ਰਾਈਵੇਟ ਸਕੂਲ ਜ਼ਿਆਦਾ, ਉਹ ਆਪਣੇ ਹਿਸਾਬ ਨਾਲ ਪਰਸੈਂਟੇਜ ਦੇ ਦਿੰਦੇ ਆ, ਗੱਲ ਖਤਮ। ਫਿਰ ਕੱਚੇ ਰਸਤੇ ਹੋਣੇ, ਆਉਣਾ ਜਾਣਾ। ਫਿਰ ਅਸੀਂ ਪੰਜਵੀਂ ਤੋਂ ਛੇਵੀਂ, ਸੱਤਵੀਂ, ਅੱਠਵੀਂ ਦੋ ਕਿਲੋਮੀਟਰ ਦੂਜੇ ਪਿੰਡ ਜਾਣਾ ਬਾਂਠਾਵਾਲ, ਉੱਥੇ ਪੜ੍ਹੇ ਆ।
ਪੜ੍ਹਾਈ। ਹੂੰ। ਹੂੰ। ਅੱਛਾ।
ਪੈਦਲ ਜਾਣਾ ਦੋ ਕਿਲੋਮੀਟਰ ਤੇ ਪੈਦਲ ਆਉਣਾ।
ਪੈਦਲ ਹੀ ਆਉਣਾ।
ਗਰਮੀ ਜੇ ਅੱਜ ਇੰਨੀ ਆ ਤੇ ਪਹਿਲਾਂ ਇਹ ਤੋਂ ਵੀ ਡਬਲ ਹੁੰਦੀ ਸੀ, ਜੋ ਮੈਂ ਕਹਿ ਦਿਆਂ। ਅੱਜ ਤੇ ਮੀਟਰ ਆ ਗਏ, ਤੁਹਾਨੂੰ ਲਾਗੇ ਦੱਸਣ ਕਿ ਅੱਜ ਚਾਲੀ ਡਿਗਰੀ ਹੋ ਗਿਆ ਟੈਂਪਰੇਚਰ ਤੇ ਅੱਜ ਅਠੱਤੀ ਹੋ ਗਿਆ। ਪਹਿਲਾਂ ਲੂਆਂ ਪੈਂਦੀਆਂ ਹੁੰਦੀਆਂ ਸੀ, ਲੂਆਂ। ਇਹੋ ਜਿਹਾ ਮਾਹੌਲ ਹੁੰਦਾ ਸੀ ਕਿ ਕੋਈ ਰਸਤਾ ਲੱਭਦਾ ਨਹੀਂ ਸੀ ਅੱਗੇ, ਤਿਰਮ ਤਾਰੇ ਲੱਭਦੇ ਹੁੰਦੇ ਸੀ ਅੱਖਾਂ ਅੱਗੇ। ਇਹੋ ਜਿਹੀ ਧੁੱਪ ਪੈਂਦੀ ਹੁੰਦੀ ਸੀ, ਐਵੇਂ ਜਿਹੀ ਗਰਮੀ ਲੱਗਦੀ ਹੁੰਦੀ ਸੀ, ਅਣਮਿੱਥਿਆ ਟੈਂਪਰੇਚਰ ਸੀ।
ਅਣਮਿੱਥਿਆ ਟੈਂਪਰੇਚਰ।
ਹੁਣ ਮੀਟਰ ਆ ਗਏ ਆ ਤੇ ਕਹਿ ਦਿੰਦੇ ਆ ਜੀ ਇੰਨਾ ਟੈਂਪਰੇਚਰ ਤੇ ਬੜਾ ਹੋ ਗਿਆ।
ਕਈ ਫੈਸਿਲਿਟੀਆਂ ਹੁਣ ਹੁਣ ਗੱਡੀਆਂ ਆ ਬੱਚਿਆਂ ਨੂੰ ਬੱਚਿਆਂ ਨੂੰ ਘਰ ਜਾਣ ਲਈ ਵੀ ਗੱਡੀਆਂ ਆ, ਸਭ ਕੁਛ ਹੈ।
ਗੱਡੀਆਂ ਵਾ, ਮੈਂ ਕਿਹਾ ਜੀ ਹਰ ਤਰ੍ਹਾਂ ਦੀ ਫੈਸਿਲਿਟੀ ਆ, ਪਾਣੀ ਦੀ ਬੋਤਲ ਕੋਲ ਹੈ।
ਬਿਲਕੁਲ ਜੀ।
ਪਹਿਲਾਂ ਬੋਤਲ ਨਹੀਂ ਸੀ ਹੁੰਦੀ, ਕੱਪੜਾ ਗਿੱਲਾ ਕਰਕੇ ਸਿਰ ਤੇ ਰੱਖਦੇ ਹੁੰਦੇ ਸੀ।
ਬਿਲਕੁਲ।
ਅਸੀਂ ਜੋ ਕੁਝ ਵੇਖਿਆ, ਪਾਣੀ ਦੀਆਂ ਠੰਡੀਆਂ ਬੋਤਲਾਂ, ਸਾਰਾ ਕੁਝ। ਉਦੋਂ ਅਸੀਂ ਕਿਸੇ ਕਿਸੇ ਇੱਕ ਮੈਂਬਰ ਕੋਲ, ਇੱਕ ਬੱਚੇ ਕੋਲ ਛਤਰੀ ਹੋਣੀ, ਚਾਲੀ ਬੱਚੇ ਇਦਾਂ ਹੀ ਪੈਦਲ ਤੁਰੇ ਹੋਣੇ ਨਾਲ, ਜਿਹਦੇ ਘਰ ਵਾਲਿਆਂ ਕਿਤੋਂ ਛਤਰੀ ਲੈ ਦੇਣੀ ਤੇ ਇੱਕ ਨੇ ਛਤਰੀ ਲਈ ਹੋਣੀ ਤਾਂ ਚਾਅ ਚੜ੍ਹ ਜਾਣਾ।
ਫੱਟੀਆਂ।
ਆ ਕੈਂਚੀਆਂ ਵਾਲਾ ਸਾਈਕਲ ਸਿੱਖਣਾ, ਲੰਬਾ ਸਮਾਂ ਲੰਘ ਗਿਆ ਸਾਈਕਲ ਸਿੱਖਦਿਆਂ। ਛੇਵੀਂ ਸੱਤਵੀਂ ਤੱਕ ਤੇ ਸਾਈਕਲ ਹੀ ਨਹੀਂ ਸਿੱਖਿਆ ਗਿਆ ਸਾਤੋਂ। ਅਸੀਂ ਐਵੇਂ ਤੁਹਾਨੂੰ ਕਹਿ ਦਈਏ ਵੀ ਗੱਲਾਂ ਜਿਹੜੀਆਂ, ਗੱਲ ਇੰਨੀ ਕੁ ਕਿ ਡਿਵੈਲਪ ਕਿੰਨਾ, ਹੁਣ ਅੰਦਾਜ਼ਾ ਨਹੀਂ ਲਗਾ ਸਕਦੇ।
ਹਾਂਜੀ।
ਹੁਣ ਬੱਚਿਆਂ ਨੂੰ ਦੱਸੀਏ ਨਾ ਕਿ ਇਹ ਰਸਤਾ ਕੱਚਾ ਸੀ, ਤੇ ਕੱਚਾ ਰਸਤਾ ਬੱਚੇ ਯਕੀਨ ਹੀ ਨਹੀਂ ਕਰਦੇ, ਯਕੀਨ ਹੀ ਨਹੀਂ ਕਰਦੇ ਕਿ ਇਹ ਰਸਤਾ ਕੱਚਾ ਸੀ।
ਬੱਚੇ ਯਕੀਨ ਹੀ ਨਹੀਂ ਕਰਦੇ। ਇਹ
ਹੁਣ ਤੇ ਘੱਟਾ ਉੱਡੇ ਨਾ ਤੇ ਉਹਨੂੰ ਕਹਿੰਦੇ ਆ ਬੱਲੇ ਬੱਲੇ ਪਿੰਡ 'ਚ ਬੜਾ ਘੱਟਾ।
ਹੈ।
ਉਹ ਮੈਂ ਕਹਿੰਦਾ ਭਾਜੀ ਬੜਾ ਸ਼ੁਕਰ ਆ ਮਾਲਕ ਦਾ, ਉਹ ਪਰਮਾਤਮਾ ਦਾ ਸ਼ੁਕਰ ਕਰੀਏ ਕਿ ਅਸੀਂ ਇਸ ਵੇਲੇ ਸਵਰਗ 'ਚ ਬੈਠੇ ਆ।
ਬੜਾ। ਬਿਲਕੁਲ।
ਪਿੰਡ ਵੀ ਅੱਜ ਕੱਲ੍ਹ ਚੰਡੀਗੜ੍ਹ ਦੇ ਬਰਾਬਰ ਬਣੇ ਪਏ ਆ, ਹਰ ਫੈਸਿਲਿਟੀ ਆ, ਲਾਈਟਾਂ ਲੱਗੀਆਂ, ਕਾਰਾਂ ਜਾਂਦੀਆਂ, ਸਾਰਾ ਕੁਝ ਜਾਂਦਾ ਤੇ ਬੜਾ ਫਰਕ ਹੈ।
ਬਿਲਕੁਲ, ਹਰ ਇੱਕ ਫੈਸਿਲਿਟੀ ਹੁਣ। ਲਾਈਟ, ਬਿਲਕੁਲ। ਬਿਲਕੁਲ।
ਔਰ ਬਿਜ਼ਨਸ ਕਰੋ, ਕਾਰੋਬਾਰ ਕਰੋ। ਸਰਕਾਰੀ ਨੌਕਰੀਆਂ ਹੁਣ ਘੱਟ ਹੈ, ਹੁਣ ਲੋਕਾਂ ਨੂੰ ਬਿਜ਼ਨਸ ਦੀ ਲੋੜ ਹੈ। ਹੁਣ ਲੋਕਾਂ ਨੇ ਜੇ ਪੜ੍ਹਾਈ ਕਰੀ ਉਹਦੀ ਵੈਲਿਊ ਕਰਨ, ਉਹਦਾ ਮੁੱਲ ਪਾਉਣ। ਕਈ ਵਾਰ ਵੇਖਿਆ ਕਿ ਦੋ ਘੰਟੇ ਚਾਰ ਘੰਟੇ ਕੋਈ ਤਾਸ਼ ਖੇਡਦਾ ਟਾਈਮ ਲੰਘਾ ਦਿੰਦਾ, ਕੋਈ ਗੇਮ ਖੇਡਦਾ ਵੇਖਦਾ ਟਾਈਮ ਲੰਘਾ ਦਿੰਦਾ। ਜਿੰਨਾ ਤੁਸੀਂ ਦੋ ਘੰਟੇ ਜੇ ਤਾਸ਼ ਖੇਡੀ ਤਾਂ ਦੋ ਘੰਟੇ ਤੁਸੀਂ ਕੁਝ ਨਹੀਂ ਸੋਚਿਆ, ਜੇ ਚਾਰ ਘੰਟੇ ਤਾਸ਼ ਖੇਡੀ ਤੁਸੀਂ ਸਮਝ ਲਓ ਕੁਝ ਨਹੀਂ ਸੋਚਿਆ, ਤੇ ਫਿਰ ਡਿਵੈਲਪ ਉਹ ਨਹੀਂ ਆ ਜਿਹਨੇ ਨਹੀਂ ਸੋਚਿਆ।
ਬਿਲਕੁਲ। ਟਾਈਮ ਵੇਸਟ ਕੀਤਾ।
ਮੈਂ ਤਾਂ ਉਹਨੂੰ ਡਿਵੈਲਪ ਨਹੀਂ ਕਵਾਂਗਾ ਜਿਹੜਾ ਸੋਚਦਾ ਅੱਜ ਉਹ ਡਿਵੈਲਪ ਹੈ। ਪਿੰਡਾਂ ਵਿੱਚ ਅੱਜ ਤੁਹਾਨੂੰ ਤਾਸ਼ ਖੇਡਣ ਵਾਲੇ ਨਹੀਂ ਮਿਲਦੇ। ਕੋਈ ਪਿੰਡ ਹੋਣਗੇ ਜਿਹਨਾਂ ਪਿੰਡਾਂ ਦੇ ਵਿੱਚ ਸੋਚਦੇ ਆ ਕਿ ਹਰੇ ਅਸੀਂ ਡਿਵੈਲਪ ਹੋਣਾ ਹੀ ਨਹੀਂ, ਜਿਨ੍ਹਾਂ ਨੇ ਸੋਚਿਆ ਅਸੀਂ ਹੋਣਾ ਹੀ ਨਹੀਂ ਹੋਣਾ, ਪਿੰਡਾਂ 'ਚ ਤਾਸ਼ ਅੱਜ ਵੀ ਚੱਲਦੀ ਹੈ।
ਲੋਕ।
ਜਿਹਨਾਂ ਨੂੰ ਪਤਾ ਸੀ ਡਿਵੈਲਪ ਹੋਣਾ, ਉਹ ਤਾਸ਼ਾਂ ਛੱਡਤੀਆਂ ਹੋਣਾ।
ਬਿਲਕੁਲ ਜੀ।
ਸਾਡੇ ਪਿੰਡਾਂ 'ਚ ਚਲੇ ਜਾਓ, ਇੱਕ ਬੰਦਾ ਮੈਨੂੰ ਦੱਸ ਦਿਓ ਕਿਤੇ ਢਾਣਾ ਦੱਸ ਦਿਓ ਤਾਸ਼ ਦਾ ਹੈਗਾ, ਕਿਤੇ ਨਹੀਂ ਹੈਗਾ, ਕੋਈ ਮਹਿਫਲ ਨਹੀਂ ਹੈ। ਹਰ ਕੋਈ ਬੰਦਾ ਆਪਣੇ ਆਪਣੇ ਰੁਜ਼ਗਾਰ 'ਤੇ ਆ। ਹੁਣ ਦੂਸਰੀ ਗੱਲ ਕਰੀਏ ਕਿ ਸਰਕਾਰੀ ਨੌਕਰੀਆਂ ਨਹੀਂ ਹੈ, ਕਿਉਂਕਿ ਉਦੋਂ ਵੀ ਸਰਕਾਰੀ ਨੌਕਰੀਆਂ ਘੱਟ ਸੀ, ਜ਼ਿਆਦਾ ਵੀ ਨਹੀਂ ਸੀ, ਉਦੋਂ ਵੀ ਘੱਟ ਸੀ, ਲੇਕਿਨ ਹੁਣ ਵੀ ਘੱਟ ਹੈ। ਹੁਣ ਜੋ ਯੂਰਪ ਦੇਸ਼ ਹੈ ਜਾਂ ਚੰਗੇ ਦੇਸ਼ ਹੈ, ਉਹਨਾਂ ਨੇ ਸਾਡੇ ਪੰਜਾਬ ਨੂੰ ਖੁਸ਼ਹਾਲ ਕੀਤਾ, ਉਹਨਾਂ ਕਰਕੇ ਲੋਕਾਂ ਨੂੰ ਇੱਕ ਨਹੀਂ ਤਾਂ ਦੂਜਾ ਰਾਹ ਲੱਭਿਆ,
ਬਿਲਕੁਲ ਜੀ, ਬਿਲਕੁਲ। ਤਰੱਕੀ ਇੱਕ ਰਾਹ ਮਿਲਿਆ ਲੋਕਾਂ ਨੂੰ।
ਰਾਹ ਮਿਲਿਆ। ਜੇ ਸਾਨੂੰ ਉਦੋਂ ਸਕੂਟਰ ਕਾਰ ਨਹੀਂ ਸੀ ਨਾ ਮਿਲਦਾ, ਤੇ ਅੱਜ ਸਾਨੂੰ ਜਹਾਜ਼ ਵੇਖਣ ਦਾ ਮੌਕਾ ਮਿਲਦਾ ਕਿ ਅਸੀਂ ਜਹਾਜ਼ 'ਤੇ ਜਾਣਾ, ਜਹਾਜ਼ 'ਤੇ ਚੜ੍ਹਨਾ।
ਬਿਲਕੁਲ।
ਅੱਜ ਇੱਦਾਂ ਦੀ ਵੈਲਿਊ ਹੈ ਸਾਡੇ ਪਿੰਡਾਂ ਦੀ, ਅੱਜ ਇੱਦਾਂ ਦੇ ਹਾਲਾਤ ਹੈ। ਔਰ ਜਿਹੜਾ ਪਿਛਲਾ ਵਕਤ ਹੈ, ਜਿਹਨੂੰ ਯਾਦ ਆਉਂਦਾ ਉਹਨੂੰ ਯਾਦ ਕਰਨ ਦੀ ਲੋੜ ਨਹੀਂ, ਮੇਰੀ ਸੋਚ ਮੁਤਾਬਕ।
ਬਿਲਕੁਲ ਜੀ, ਬਿਲਕੁਲ।
ਹਾਂ, ਕੋਈ ਗਾਲਾਂ ਕੱਢੇ, ਕੋਈ ਕੁਝ ਕਵੇ, ਉਹਦੀ ਸੋਚ ਹੈ, ਲੇਕਿਨ ਉਹ ਵਕਤ ਬੜਾ ਮਾੜਾ ਸੀ।
ਨਹੀਂ ਨਹੀਂ, ਲੋਕੀ ਫਾਈਨੈਂਸ਼ੀਅਲੀ ਫਾਈਨੈਂਸ਼ੀਅਲੀ ਸਟਰੋਂਗ।
ਪੈਸਾ ਕੋਲ ਨਹੀਂ ਸੀ, ਪੈਸਾ ਕੋਲ ਨਹੀਂ ਸੀ, ਕੱਪੜਾ ਖਾਣ ਹੰਢਾਉਣ ਪਾਉਣ ਵਧੀਆ ਨਹੀਂ ਸੀ, ਰਾਹ ਵਧੀਆ ਨਹੀਂ ਸੀ।
ਬਿਲਕੁਲ। ਬਿਲਕੁਲ।
ਤੁਸੀਂ ਜਾਗਰੂਕ ਹੋਏ ਹੋ ਤਾਂ ਅੱਜ ਤੁਹਾਡੀਆਂ ਪੰਚਾਇਤਾਂ ਜਾਗਰੂਕ ਹੈ, ਤੁਸੀਂ ਜਾਗਰੂਕ ਹੋਏ ਤਾਂ ਤੁਹਾਡੀਆਂ ਸਰਕਾਰਾਂ ਜਾਗਰੂਕ ਹੈ।
ਬਿਲਕੁਲ।
ਤੇ ਤੁਸੀਂ ਇਹ ਚੀਜ਼ਾਂ ਨੂੰ ਲੈ ਕੇ ਚੱਲੋ ਕਿ ਅਸੀਂ ਡਿਵੈਲਪ ਕਰਨਾ। ਤੁਸੀਂ ਤਾਸ਼ ਛੱਡ ਦਿਓ, ਤੁਸੀਂ ਗੇਮਾਂ ਖੇਡਣੀਆਂ ਛੱਡ ਦਿਓ, ਸਮਝ ਲਓ ਕਿ ਤੁਹਾਨੂੰ ਕੋਈ ਨਾ ਕੋਈ ਵਿਕਾਸ ਜਿਹੜਾ ਉਹ ਲੱਭੇਗਾ। ਜਦੋਂ ਤੁਸੀਂ ਚੰਗੇ ਬੰਦਿਆਂ 'ਚ ਬੈਠਣ ਲੱਗ ਜਾਓਗੇ, ਤੁਹਾਨੂੰ ਆਪਣੇ ਆਪ ਪਤਾ ਲੱਗ ਜਾਏਗਾ ਕੀ ਫਰਕ ਹੁੰਦਾ। ਵਿਕਾਸ ਤਾਂ ਹੀ ਹੋਣਾ ਜੇ ਤੁਸੀਂ ਚੰਗੇ ਬੰਦਿਆਂ 'ਚ ਬੈਠੋਗੇ, ਪੜ੍ਹੀ ਲਿਖੀ ਸੁਸਾਇਟੀ 'ਚ ਬੈਠੋਗੇ, ਤੇ ਤੁਹਾਨੂੰ ਅੱਗੇ ਪਤਾ ਲੱਗ ਜਾਏਗਾ। ਮੈਂ ਤੁਹਾਨੂੰ ਇੱਕ ਛੋਟੀ ਜਿਹੀ ਐਗਜ਼ਾਮਪਲ ਦੇ ਦਿਆਂ।
ਪਿੰਡ ਵਿੱਚੋਂ ਤੁਸੀਂ ਨਿਕਲੋ ਨਾ ਤੇ ਪਿੰਡ ਦੇ ਲੋਕ ਆਵਾਜ਼ ਦਿੰਦੇ ਆ, ਕਿੱਥੇ ਚੱਲੇ ਆ, ਉਹ ਬਹਿ ਜਾ, ਜਾਣਾ ਹੀ ਹੈ।
ਬਿਲ
ਸ਼ਹਿਰ ਵਿੱਚ ਤੁਸੀਂ ਵਿਹਲੇ ਬੈਠੇ ਹੋ ਨਾ ਤੇ ਤੁਹਾਨੂੰ ਦੂਜਾ ਬੰਦਾ ਪਤਾ ਕੀ ਕਹੇਗਾ, ਕੰਮ ਹੈ ਨਹੀਂ, ਉਹ ਫਲਾਣੀ ਫੈਕਟਰੀ ਵਾਲੇ ਨੂੰ ਬੰਦਾ ਚਾਹੀਦਾ, ਉਹਨੂੰ ਪੁੱਛ ਕੇ ਵੇਖ ਲੈ, ਫਲਾਣਾ ਕੰਮ ਹੈਗਾ ਜੀ। ਸ਼ਹਿਰ ਦੇ ਲੋਕ ਸਲਾਹ ਦਿੰਦੇ ਆ, ਇਹ 'ਚ ਕੋਈ ਝੂਠ ਨਹੀਂ ਗੱਲ।
ਬਿਲਕੁਲ
ਕਿਉਂ, ਤੁਸੀਂ ਕੀ ਮੰਨਦੇ ਹੋ ਇਹ ਗੱਲ ਨੂੰ?
ਬਿਲਕੁਲ ਸਹੀ ਮੰਨਦੇ ਆ ਜੀ ਲੋਕੀ। ਟਾਈਮ ਵੇਸਟ ਕਰਨ ਨੂੰ ਜਿਹੜਾ ਆ ਬਿਲਕੁਲ ਹੀ ਗਲਤ ਮੰਨਦੇ ਆ ਇਸ ਟਾਈਮ।
ਗਲਤ ਮੰਨਦੇ ਆ।
ਟਾਈਮ ਵੇਸਟ ਕਰਨਾ ਜਿਹੜਾ ਆ ਉਹ ਬਿਲਕੁਲ ਹੀ ਲੋਕੀ ਪਸੰਦ ਨਹੀਂ ਕਰਦੇ ਆ।
ਟਾਈਮ ਨਹੀਂ ਵੇਸਟ ਕਰਨਾ ਚਾਹੀਦਾ, ਬਿਜ਼ਨਸ ਕਰੋ, ਕਾਰੋਬਾਰ ਕਰੋ।
ਬਿਲਕੁਲ
ਗੱਲਾਂ ਨਾਲ ਵੀ ਕੰਮ ਹੁੰਦੇ ਆ, ਗੱਲਾਂ ਨਾਲ ਵੀ ਕੰਮ ਹੁੰਦੇ ਆ।
ਬਿਲਕੁਲ
ਅੱਜ ਪਿੰਡਾਂ ਵਿੱਚ ਜੇ ਅੱਜ ਅਸੀਂ ਕਈ ਵਾਰੀ ਜਾਗਰੂਕ ਬੰਦਾ ਲੱਭੀਦਾ, ਤੇ ਸਮੇਂ ਪਹਿਲਿਆਂ ਵਿੱਚ ਵੀ ਚਿੱਠੀ ਪੜ੍ਹਨ ਨੂੰ ਬੰਦਾ ਲੱਭਦੇ ਹੁੰਦੇ ਸੀ ਕਿਹੜਾ ਪੜ੍ਹਿਆ ਲਿਖਿਆ, ਤੇ ਅੱਜ ਵੀ ਉਵੇਂ ਜਿਹਾ ਮਾਹੌਲ ਹੈ।
ਬਿਲਕੁਲ ਪੜ੍ਹਿਆ ਲਿਖਿਆ ਬੰਦਾ,
ਲੇਕਿਨ ਕੀ ਹੈ ਕਿ ਮੁੱਲ ਕਿਹਦਾ? ਪੜ੍ਹੇ ਲਿਖੇ ਦਾ। ਮੁੱਲ ਕਿਹਦਾ? ਜਿਹੜਾ ਜਾਗਰੂਕ ਹੈ, ਐਜੂਕੇਟਡ ਹੈ, ਜਾਗਰੂਕ ਹੈ ਬੰਦਾ ਤੇ ਨੌਲੇਜ ਹੈ।
ਐਜੂਕੇਟਡ ਆ, ਜਿਹੜਾ ਜਾਗਰੂਕ, ਨੌਲੇਜ ਆ ਜਿਹਦੇ ਕੋਲ। ਬਿਲਕੁਲ
ਹੁਣ ਫਿਰ ਗੱਲ ਉੱਥੇ ਆ ਜਾਂਦੇ ਆ ਕਿ ਪਿੰਡਾਂ ਨਾਲੋਂ ਸੌ ਪਰਸੈਂਟ ਅਸੀਂ ਪਹਿਲੇ ਮਾਹੌਲ ਨਾਲੋਂ ਡਿਵੈਲਪ ਹੈ, ਪਹਿਲੇ ਮਾਹੌਲ ਨਾਲੋਂ ਅਸੀਂ ਸੌ ਪਰਸੈਂਟ ਡਿਵੈਲਪ ਹੈ।
ਬਿਲਕੁਲ ਬਿਲਕੁਲ।
ਜੇ ਕੋਈ ਕਹੇ ਕਿ ਅਸੀਂ ਡਿਵੈਲਪ ਨਹੀਂ ਹੈਗੇ, ਤੇ ਮੇਰੀ ਕਿਤਾਬ ਦੇ ਵਿੱਚ ਮੇਰੇ ਨਾਲ ਬਿਠਾ ਕੇ ਰੱਖ ਦੇ, ਮੈਂ ਹਰ ਚੀਜ਼ ਨੂੰ ਬਰਾਬਰ ਰੱਖ ਕੇ ਦੱਸ ਦਿਆਂਗਾ ਵੀ ਕੀ ਡਿਵੈਲਪ ਨਹੀਂ ਹੋਇਆ।
ਨਹੀਂ ਡਿਵੈਲਪ।
ਹਰ ਇੱਕ ਚੀਜ਼ ਨਾਲ ਅਸੀਂ ਡਿਵੈਲਪ ਹੋਏ ਹਾਂ, ਹਰ ਪੱਖ ਨਾਲ ਡਿਵੈਲਪ ਹੋਏ ਹਾਂ। ਪੜ੍ਹਾਈ ਲਿਖਾਈ 'ਚ ਸਾਡੇ ਬੱਚੇ ਚੰਗੀਆਂ ਪੜ੍ਹਾਈਆਂ ਕਰ ਰਹੇ ਆ, ਕਿਉਂਕਿ ਸਾਨੂੰ ਸੋਚ ਚੰਗੀ ਆਈ ਆ ਕਿ ਦਸ ਸਾਲ ਬਾਅਦ ਕੀ ਹੋਣਾ, ਪੰਦਰਾਂ ਸਾਲ ਬਾਅਦ ਕੀ ਹੋਣਾ।
ਬਿਲਕੁਲ।
ਤੇ ਪਹਿਲਾਂ ਕੀ ਹੈ, ਜਾਗਰੂਕ ਨਹੀਂ ਸੀ, ਅੱਗੇ ਦੀ ਸੋਚ ਕੇ ਬੰਦਾ ਤੁਰਦਾ।
ਅੱਗੇ ਦੀ ਸੋਚ ਕੇ ਤੁਰਦਾ ਬੰਦਾ ਇਸ ਟਾਈਮ।
ਤੇ ਸਮਾਂ ਜਿਹੜਾ ਹੁਣ ਇਸ ਵੇਲੇ ਡਿਵੈਲਪ ਹੈ, ਇਸ ਵੇਲੇ ਪਿੰਡਾਂ ਦੀ ਤੁਸੀਂ ਮੁਕਾਬਲਾ ਨਹੀਂ ਕਰ ਸਕਦੇ।
ਬਿਲਕੁਲ
ਅਸੀਂ ਨਹੀਂ ਕਹਿੰਦੇ ਕਿ ਸ਼ਹਿਰਾਂ ਨਾਲੋਂ ਪਿੰਡ ਅੱਗੇ ਆ, ਨਹੀਂ, ਸੋਚ ਸ਼ਹਿਰਾਂ ਵਾਲੀ ਆਈ ਆ ਤੇ ਪਿੰਡਾਂ ਵਾਲੇ ਅੱਗੇ ਹੋਏ ਆ।
ਬਿਲਕੁਲ।
ਸ਼ਹਿਰ ਪਹਿਲਾਂ ਹੀ ਡਿਵੈਲਪ ਸੀ, ਸ਼ਹਿਰਾਂ ਵਾਲੀ ਸੋਚ ਆਈ ਆ, ਦੁਕਾਨਦਾਰਾਂ ਵਾਲੀ ਸੋਚ ਆਈ ਆ, ਬਿਜ਼ਨਸਮੈਨਾਂ ਦੀ ਸੋਚ ਆਈ ਆ, ਤੇ ਅੱਜ ਪਿੰਡ ਵੀ ਡਿਵੈਲਪ ਨੇ। ਪਿੰਡਾਂ ਦੇ ਲੋਕ ਅੱਜ ਹਰ ਘਰ ਵਿੱਚ ਸਕੂਟਰੀਆਂ, ਕਾਰਾਂ, ਗੱਡੀਆਂ ਖੜੀਆਂ ਨੇ। ਨਹੀਂ ਤਾਂ ਪਹਿਲਾਂ ਕੀ ਸੀ, ਸਾਈਕਲ ਤੋਂ ਸਾਈਕਲ, ਸਾਈਕਲ ਤੋਂ ਸਾਈਕਲ, ਉਹ ਵੀ ਕਿਸੇ ਕੋਲ ਹੈ ਤੇ ਕਿਸੇ ਕੋਲ ਨਹੀਂ।
ਕਿਸੇ ਕਿਸੇ ਵਿਰਲੇ ਵਿਰਲੇ।
ਤੇ ਜਦੋਂ ਅਸੀਂ ਤਾਸ਼ ਹੀ ਖੇਡ ਲੈਣੀ ਤੇ ਸਾਈਕਲ ਧੁੱਪ 'ਚ ਕਿੱਦਾਂ ਚੱਲਣਾ, ਨਹੀਂ ਚੱਲਦਾ। ਇਸ ਕਰਕੇ ਅਸੀਂ ਇਹੀ ਗੱਲ ਕਰਾਂਗੇ ਕਿ ਹਰ ਬੰਦੇ ਨੂੰ ਸੋਚਣਾ ਚਾਹੀਦਾ, ਹਰ ਬੰਦੇ ਨੂੰ ਡਿਵੈਲਪ ਹੋਣਾ ਚਾਹੀਦਾ, ਹਰ ਬੰਦੇ ਨੂੰ ਗੇਮਾਂ, ਖੇਡਾਂ, ਤਾਸ਼ਾਂ ਛੱਡ ਦੇਣੀਆਂ ਚਾਹੀਦੀਆਂ।
ਬਿਲਕੁਲ।
ਔਰ ਪਿੰਡ ਆਪਣਾ ਨਹੀਂ, ਪਿੰਡ ਦੂਜਾ ਵੀ ਵੇਖ ਲਓ, ਕਈ ਪਿੰਡ ਡਿਵੈਲਪ ਨੇ। ਕਈ ਪਿੰਡਾਂ ਵਿੱਚ ਅਸੀਂ ਵੇਖਿਆ ਤਾਸ਼ ਵਾਲੇ ਨਹੀਂ ਵੇਖਦੇ ਮਿਲਦੇ ਵੇਖਣ ਨੂੰ, ਨਹੀਂ ਤੇ ਵਿਹਲੇ ਕੁਝ ਪਿੰਡਾਂ 'ਚ ਅਜੇ ਵੀ ਹੈਗੇ ਆ, ਲੇਕਿਨ ਉਹ ਪਿੰਡਾਂ ਨੂੰ ਕੋਈ ਬਦਲ ਨਹੀਂ ਸਕਦਾ, ਕਿਉਂਕਿ ਉਹਨਾਂ ਨੇ ਇੱਕ ਸੋਚ ਲਿਆ ਵਾ ਕਿ ਅਸੀਂ ਨਹੀਂ ਬਦਲਣਾ। ਜਿਹਨੇ ਬਦਲਣਾ ਉਹਨੇ ਤਾਸ਼ਾਂ ਵੀ ਛੱਡਤੀਆਂ, ਉਹਨੇ ਗੇਮਾਂ ਵੀ ਛੱਡ ਦਿੱਤੀਆਂ। ਐਵੇਂ ਜੇ ਕੁਝ ਰੁਝਾਨ ਨੇ। ਹੁਣ ਅਗਲੀਆਂ ਗੱਲਾਂ ਅਸੀਂ ਫਿਰ ਕਰਾਂਗੇ ਅੱਗੇ, ਫਿਰ ਕਿਸੇ ਮੁਕਾਮ ਤੇ ਤੁਹਾਡੇ ਨਾਲ ਜ਼ਰੂਰ ਚਰਚਾ ਹੋਵੇਗੀ, ਫਿਰ ਤੁਹਾਡੇ ਜਵਾਬ ਦੇ ਹੋਵਾਂਗੇ।
ਬਿਲਕੁਲ। ਠੀਕ।
ਜਿਹੜਾ ਮਰਜ਼ੀ ਸਵਾਲ ਰੱਖਿਓ, ਹਰ ਸਵਾਲ ਦਾ ਜਵਾਬ ਦੇਵਾਂਗੇ। ਔਰ ਆਪਣੇ ਸੱਜਣਾਂ ਨੂੰ ਵੀ ਕਹਿੰਦੇ ਆ ਕਿ ਜੇ ਕਿਸੇ ਨੂੰ ਕੋਈ ਹੋਰ ਵੀ ਜਾਣਕਾਰੀ ਚਾਹੀਦੀ ਹੋਵੇ, ਜੇ ਕਿਸੇ ਦਾ ਕੋਈ ਕਾਰੋਬਾਰ ਨਹੀਂ ਚੱਲਦਾ, ਜੇ ਕੋਈ ਕਹਿੰਦਾ ਜੀ ਮੇਰਾ ਕਾਰੋਬਾਰ ਨਹੀਂ ਚੱਲਦਾ, ਮੇਰੇ ਕੋਲ ਦੋ ਕਿੱਲੇ ਆ, ਮੇਰੇ ਕੋਲ ਦਸ ਕਿੱਲੇ ਆ, ਮੇਰੇ ਕੋਲ ਪੰਜਾਹ ਕਿੱਲੇ ਆ, ਚਲਾਉਣਾ ਕਾਰੋਬਾਰ ਹੈ, ਕਿਵੇਂ ਵੀ ਚੱਲੇ, ਚਲਾ ਕੇ ਦੱਸਾਂਗੇ ਚੱਲਦਾ ਕਿ ਨਹੀਂ ਚੱਲਦਾ। ਇੱਕ ਵਾਰ ਕੰਟੈਕਟ ਜ਼ਰੂਰ ਕਰਿਓ, ਗੱਲਾਂ ਦੇ ਵਿੱਚ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਜੇ ਕੋਈ ਕਹੇਗਾ ਕਿ ਮੈਂ ਤਾਸ਼ ਖੇਡਾਂ ਤੇ ਮੇਰਾ ਕੰਮ ਚੱਲੇ, ਉਹ ਨਹੀਂ ਚੱਲਣਾ। ਨਾ ਅਸੀਂ ਚਲਾ ਸਕਨੇ ਆ ਤੇ ਨਾ ਉਹ ਪ੍ਰਮਾਤਮਾ ਨੇ ਚਲਾਉਣਾ। ਇਸ ਵੇਲੇ ਅਕਾਲ ਪੁਰਖ ਬੜਾ ਬੇਅੰਤ ਏ, ਉਹ ਡਾਢਾ ਬੜਾ ਬੇਅੰਤ ਏ, ਉਹਨੇ ਬੜਿਆਂ ਦੀ ਬਾਂਹ ਫੜੀ ਏ। ਤੇ ਜੇ ਤੁਸੀਂ ਵੀ ਫੜਾਉਣੀ ਚਾਹੁੰਦੇ ਹੋ ਤੇ ਇੱਕ ਵਾਰ ਜਿਹੜਾ ਵਾ ਨਾ ਸਮਾਂ ਨਾ ਵਿਗਵਾਓ, ਇਹ ਸਮਾਂ ਦੁਬਾਰਾ ਨਹੀਂ ਗਾ ਆਉਣਾ। ਪਿੰਡਾਂ ਦੇ ਮਾਹੌਲ ਅੱਜ ਚੰਗੇ ਨੇ, ਇਹਨੂੰ ਮੰਦਿਆਂ ਤੇ ਨਾ ਜਾਣ ਦਿਓ। ਇੱਕ ਵਾਰ ਵਿਚਾਰਾਂ ਜ਼ਰੂਰ ਕਰੋ। ਇੱਕ ਵਾਰ ਇਹ ਵੀਡੀਓ ਜਿਹੜੀ ਹੈ ਨਾ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ।